ਮੈਨੂੰ ਇੱਕ ਫੋਨ ਆਇਆ ਨਵਾਂ ਸ਼ਹਿਰ ਜ਼ਿਲ੍ਹੇ ਚੋਂ ਹੀ ਮੈਂ ਪਿੰਡ ਦਾ ਨਾਮ ਨਹੀਂ ਦੱਸੂਗਾ ਕਿਸੇ ਕੁੜੀ ਦਾ ਫੋਨ ਆਇਆ ਉਹ ਕਹਿੰਦੀ ਵੀ ਸਾਡੇ ਪਿੰਡ ਪਿਛਲੇ ਕਈ ਸਾਲਾਂ ਤੋਂ ਨਾ ਕੋਈ ਬਰਾਤ ਸਾਡੇ ਪਿੰਡੋਂ ਚੜੀ ਐ ਨਾ ਕੋਈ ਬਰਾਤ ਸਾਡੇ ਪਿੰਡ ਆਈ ਐ ਮੈਂ ਕਿਹਾ ਵੀ ਕੀ ਗੱਲ ਹੋ ਗਈ ਕਹਿੰਦੀ ਨਸ਼ੇ ਵਿਕਦੇ ਆ ਜੀ ਕਹਿੰਦੀ ਮੈਨੂੰ ਪਤਾ ਹੈ ਸਲੂਨ ਤੇ ਜਿਹੜਾ ਸਲੂਨ ਵਾਲਾ ਉਹਦੇ ਦੁਕਾਨ ਤੇ ਨਸ਼ਾ ਵੇਦਾ ਜਿਹੜਾ ਪੈਂਚਰ ਲਾਉਂਦਾ ਉਹਦੇ ਦੁਕਾਨ ਤੇ ਜਿਹੜੇ ਜਿਹੜੇ ਪਿੰਡ ਚ ਇਸ ਤਰ੍ਹਾਂ ਦੇ ਛੋਟੇ ਛੋਟੇ ਟਿਕਾਣੇ ਨੇ ਸਾਰੇ ਨਸ਼ਾ ਅਵੇਲੇਬਲ ਹੈ ਕਹਿੰਦੀ ਮੇਰਾ ਭਾਈ ਵੀ ਡਰਗ ਅਡਿਕਟਡ ਹੈ ਤਾਂ ਸਾਡੇ ਪਿੰਡ ਕੌ ਮੁੰਡੇ ਨਸ਼ਾ ਕਰਦੇ ਫਿਰ ਬਰਾਤ ਤੁਹਾਡੇ ਪਿੰਡ ਆਈ ਕਿਉਂ ਨਹੀਂ ਮਤਲਬ ਕੁੜੀਆਂ ਨੂੰ ਵਿਆਹਣ ਵਾਸਤੇ ਤੁਸੀਂ ਵੀ ਨਸ਼ਾ ਕਰਦੇ ਉਹ ਕਹਿੰਦੀ ਨਹੀਂ ਜੀ ਮੈਂ ਤਾਂ ਐਮ ਡੀਬੀਐਸ ਕੀਤੀ ਹੋਈ ਹੈ ਮੈਂ ਤਾਂ ਡਾਕਟਰ ਪਰ ਸਾਡੇ ਪਿੰਡ ਬਰਾਤ ਕਿਉਂ ਨਹੀਂ ਆਈ ਜਿਹੜੇ ਮੁੰਡੇ ਵਾਲੇ ਨੇ ਉਹ ਇਹ ਸੋਚਦੇ ਨੇ ਕਿ ਜੇ ਇਸ ਪਿੰਡ ਦੇ ਵਿੱਚ ਰਿਸ਼ਤਾ ਕਰਤਾ ਜਾ ਜਿਹੜਾ ਮੁੰਡਾ ਸਾਡਾ ਉਹ ਜਦੋਂ ਦੁਬਾਰਾ ਸੌਰੀ ਜਾਊਗਾ ਤਾਂ ਉਹਦੇ ਜਿਹੜੇ ਉਹਦਾ ਸਾਲਾ ਲਾਲ ਹੋ ਜਾ ਉਹਦੇ ਯਾਰ ਬੇਲੀ ਜਿਹੜੇ ਉੱਥੇ ਹੋਣਗੇ ਉਹ ਕਿਤੇ ਸਾਡੇ ਮੁੰਡੇ ਨੂੰ ਵੀ ਨਸ਼ੇ ਦੇ ਆਦਤ ਨਾ ਪਾ ਦੇ ਮੈਨੂੰ ਬਹੁਤ ਦੁੱਖ ਹੋਇਆ ਇਹ ਗੱਲਾਂ ਸੁਣ ਕੇ ਯਾਰ ਆ ਪੰਜਾਬ ਹੋ ਗਿਆ ਕਿ ਕਿੱਧਰ ਨੂੰ ਸੋ ਅੱਜ ਇਹ ਜਿਹੜੀਆਂ ਚੀਜ਼ਾਂ ਨੇ ਇਹ ਇਹਨਾਂ ਤੇ ਕੰਟਰੋਲ ਕਰਕੇ ਮੈਂ ਕਹਿੰਦਾ ਜੀ ਸਾਨੂੰ ਕੋਈ ਅਸੀਂ ਤਾਂ ਆਮ ਘਰਾਂ ਚ ਉੱਥੇ ਹੋਏ ਆ ਮੈਂ ਕਲਾਕਾਰ ਸੀ ਮਸ਼ਹੂਰ ਸਾਨੂੰ ਕੀ ਲੋੜ ਸੀ ਜੀ ਇੱਧਰ ਆਉਣ ਇਹਨਾਂ ਤੋਂ ਗਾਲਾਂ ਗੋਲਾਂ ਖਾਣ ਦੀ ਨਾ ਕੁਰਸੀ ਦਾ ਚਾਹ ਹੈ ਨਾ ਕੋਈ ਕਮਿਸ਼ਨ ਲੈਣਾ ਨਾ ਕਿਸੇ ਢਾਬੇ 'ਚ ਸੱਪਾਉਣਾ ਨਾ ਕਿਸੇ ਰੇਤੇ ਦੀ ਖੱਡ 'ਚ ਸੱਪਾਉਣਾ ਹਿੱਸਾ ਜ਼ਰੂਰ ਪਾਉਣਾ ਪਰ ਲੋਕਾਂ ਦੇ ਦੁੱਖਾਂ ਸੁੱਖਾਂ 'ਚ ਸੱਪਾਉਣਾ ਹੋਰ ਕਿਤੇ ਇਸਾਂ ਨੇ